ਸਰੀਰ ਵੀ ਆਪਣਾ ਥੋੜ੍ਹਾ ਜਿਹਾ ਰੱਖਿਆ ਪਿਆ, ਜਿੱਥੇ ਮਰਜ਼ੀ ਬਹਿ ਜਾਈਏ।
ਜਿਹੜਾ ਅੱਜ ਦਾ ਅਸੀਂ ਮੈਮੋਰੰਡਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪ੍ਰਧਾਨਗੀ ਵਾਲੀ ਪਾਰਟੀ ਹੈ, ਉਹਨਾਂ ਨੇ ਆਪਣਾ ਮੰਗ ਪੱਤਰ ਮੈਮੋਰੰਡਮ ਦੇ ਰੂਪ ਦੇ ਵਿੱਚ ਡੀਸੀ ਸਾਹਿਬ ਰਾਹੀਂ ਦੇਸ਼ ਦੇ ਰਾਸ਼ਟਰਪਤੀ ਤੇ ਗਵਰਨਰ ਨੂੰ ਭੇਜਿਆ ਹੈ। ਉਹਦਾ ਮੁੱਖ ਕਾਰਨ ਇਹ ਹੈ ਕਿ ਜੋ ਸੋਸ਼ਲ ਮੀਡੀਆ ਵਿੱਚ ਪਿਛਲੇ 15-20 ਦਿਨ ਤੋਂ ਆ ਰਿਹਾ ਹੈ ਕਿ ਰਾਜੋਆਣਾ ਸਾਹਿਬ ਦੀ ਤਰੀਕ ਸੁਪਰੀਮ ਕੋਰਟ ਨੇ 15 ਤਰੀਕ ਪਾਈ ਹੈ, ਆ ਸਤੰਬਰ ਜਿਹੜੀ ਪਰਸੋਂ ਹੈ। ਕਿਤੇ ਅਜਿਹੀ ਗੱਲ ਨਾ ਹੋ ਜਾਵੇ ਕਿ ਇਸ ਮੁਲਕ ਦੀ ਹਕੂਮਤ ਰਾਜੋਆਣਾ ਸਾਹਿਬ ਨੂੰ ਕੋਈ ਗਲਤ ਫੈਸਲਾ ਕਰ ਦੇਵੇ। ਇਹ ਅਸੀਂ ਆਪਣੀ ਚਿੰਤਾ ਜ਼ਾਹਿਰ ਕਰਕੇ ਆਏ ਹਾਂ। ਉਹਦੇ ਨਾਲ ਪੰਜਾਬ ਤੇ ਦੁਨੀਆ ਭਰ ਦਾ ਸਿੱਖ ਜਿਹੜਾ ਹੈ, ਉਹ ਅਤਿਅੰਤ ਦੁਖੀ ਹੋਊਗਾ ਤੇ ਉਹਦੇ ਵਿੱਚ ਜਿਹਨੂੰ ਉਹ ਅਮਨ ਕਾਨੂੰਨ ਕਹਿੰਦੇ ਨੇ, ਅਮਨ ਕਾਨੂੰਨ ਦੀ ਸਥਿਤੀ ਉਲਟਾ ਖਰਾਬ ਹੋਏਗੀ। ਉਹਦੇ ਦੋ ਵੱਡੇ ਕਾਰਨ ਨੇ। ਇੱਕ ਤਾਂ ਇਹ ਹੈ ਕਿ 30 ਸਾਲ ਤੋਂ ਰਾਜੋਆਣਾ ਸਾਹਿਬ ਜੇਲ੍ਹ ਦੇ ਵਿੱਚ ਨੇ। ਇੱਕ ਬੰਦਾ 20 ਸਾਲ ਜਦੋਂ ਜੇਲ੍ਹ ਕੱਟ ਲੈਂਦਾ ਹੈ, ਇਸ ਮੁਲਕ ਦੇ ਆਇਨ ਮੁਤਾਬਕ ਤੇ ਸਾਡੇ 78 ਸਾਲ ਦੇ ਤਜਰਬੇ ਮੁਤਾਬਕ ਉਸ ਨੂੰ ਰਿਹਾਅ ਕਰ ਦਿੱਤਾ ਜਾਂਦਾ ਹੈ, ਪਰ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ, ਇਨਕਲੂਡਿੰਗ ਰਾਜੋਆਣਾ ਸਾਹਿਬ, ਸਾਰੇ ਬੰਦੀ ਸਿੰਘਾਂ ਨੂੰ। ਦੂਸਰੀ ਗੱਲ ਇਹ ਹੈ ਕਿ ਜਿਹੜੇ ਬੰਦੇ ਨੂੰ 14 ਸਾਲ ਪਹਿਲਾਂ ਇਸ ਮੁਲਕ ਦੀ ਕੋਰਟ ਨੇ, ਸੁਪਰੀਮ ਕੋਰਟ ਨੇ ਫਾਂਸੀ ਦੀ ਸਜ਼ਾ ਸੁਣਾਈ ਹੋਵੇ, ਉਸ ਤੋਂ ਬਾਅਦ ਹਾਲਾਤ ਮੁਤਾਬਕ ਫੈਸਲਾ ਇਹ ਕਰ ਲਿਆ ਗਿਆ ਹੋਵੇ ਕਿ ਅਣਮਿੱਥੇ ਸਮੇਂ ਲਈ ਇਹ ਫਾਂਸੀ ਦੀ ਸਜ਼ਾ ਅੱਗੇ ਪਾ ਦਿੱਤੀ ਜਾਵੇ। ਹੁਣ ਅਜਿਹੀ ਕਿਹੜੀ ਗੱਲ ਹੋ ਗਈ? ਇਹ ਸ਼ੰਕਾ ਸਾਡਾ ਕਿਉਂ ਵੱਧ ਗਿਆ? ਇੱਕ ਤਾਂ ਜਿਹੜਾ ਸੁਪਰੀਮ ਕੋਰਟ ਨੇ 15 ਤਰੀਕ ਫਿਕਸ ਕਰ ਦਿੱਤੀ ਅਗਲੀ ਸੁਣਵਾਈ ਦੀ, ਦੂਸਰਾ 50 ਕੰਪਨੀਆਂ ਬੀਐਸਐਫ ਦੀਆਂ ਪੰਜਾਬ ਦੇ ਵਿੱਚ ਰੀਸੈਂਟਲੀ ਡਿਪਿਊਟ ਕੀਤੀਆਂ ਨੇ, ਉਹਦਾ ਕਾਰਨ ਕੀ ਹੋ ਸਕਦਾ ਹੈ? ਇਹਨਾਂ ਚੀਜ਼ਾਂ ਨਾਲ ਸਿੱਖ ਕੌਮ ਦਾ ਜਿਹੜਾ ਸ਼ੰਕਾ ਹੈ, ਉਹ ਅਸਲੀਅਤ ਵਿੱਚ ਬਦਲਦਾ ਲੱਗਦਾ ਹੈ ਕਿ ਕਿਤੇ ਕੋਈ ਗਲਤ ਫੈਸਲਾ ਨਾ ਹੋ ਜਾਵੇ। ਇਹ ਜਿਹੜਾ ਮੈਮੋਰੰਡਮ ਸੀ, ਉਹ ਤਾਂ ਇਹ ਸੀ। ਉਸ ਤੋਂ ਇਲਾਵਾ ਦੋ ਤਿੰਨ ਗੱਲਾਂ ਮੈਂ ਆਪ ਜੀ ਨਾਲ ਹੋਰ ਕਰਨਾ ਚਾਹੁੰਦਾ, ਸਿਰਫ ਇੱਕ ਇੱਕ ਮਿੰਟ ਦੀਆਂ, ਕਿ ਅੱਜ ਦੀਆਂ ਅਖਬਾਰਾਂ ਨੇ ਇੱਕ ਬਹੁਤ ਵੱਡੀ ਖਬਰ ਲਾਈ ਹੈ ਸੁਰਖੀ ਦੇ ਰੂਪ 'ਚ ਕਿ ਸਿੱਖਾਂ ਦਾ ਜਿਹੜਾ ਜ਼ਖਮ ਰਿਸ ਰਿਹਾ ਹੈ ਪਿਛਲੇ 41 ਸਾਲ ਤੋਂ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ, ਅੱਜ ਜਿਹੜੀ ਹਕੂਮਤ ਨੇ ਉਹ ਹਮਲਾ ਕੀਤਾ ਸੀ, ਭਾਵ ਕਾਂਗਰਸ ਨੇ, ਜਿਹੜੇ ਉਸ ਟਾਈਮ ਪਾਵਰ ਸੀ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਉਹਨਾਂ ਦਾ ਹੀ ਇੱਕ ਬਹੁਤ ਅਹਿਮ ਮਿਨਿਸਟਰ ਉਸ ਟਾਈਮ ਤੋਂ ਲੈ ਕੇ ਬਹੁਤ ਲੰਮੇ ਸਮੇਂ ਤੱਕ ਪੀ ਚਿਦੰਬਰਮ, ਜਿਹੜੇ ਕਿ ਗ੍ਰਹਿ ਮੰਤਰੀ ਵੀ ਰਹੇ ਨੇ, ਉਹ ਅੱਜ ਕਹਿ ਰਹੇ ਨੇ ਕਿ ਇਹ ਇੰਦਰਾ ਗਾਂਧੀ ਦਾ ਗਲਤ ਫੈਸਲਾ ਸੀ। ਫਿਰ ਇਹਦਾ ਅਰਥ ਸਿੱਖ ਕੀ ਲੈਣ? ਇੱਥੇ ਮੈਂ ਸਿੱਖਾਂ ਦੀ ਇੱਕ ਗੱਲ ਹੌਸਲੇ ਵਾਲੀ ਕਹਿਣਾ ਕਿ 40 41 ਸਾਲ 'ਚ ਬੇਸ਼ੱਕ ਹਕੂਮਤ ਨੇ ਹਮਲਾ ਕਰਤਾ, ਪਰ ਸਿੱਖਾਂ ਦੀਆਂ ਧਿਰਾਂ ਨੇ, ਖਾਸ ਕਰ ਸਿਮਰਨਜੀਤ ਸਿੰਘ ਮਾਨ ਵਾਲੀ ਧਿਰ, ਦਲ ਖਾਲਸਾ ਵਾਲੀ ਧਿਰ, ਇਹੋ ਜਿਹੀਆਂ ਧਿਰਾਂ ਨੇ ਇਸ ਹਮਲੇ ਨੂੰ ਸਵੀਕਾਰ ਨਹੀਂ ਕੀਤਾ, ਉਲਟਾ ਮੁਕਾਬਲਾ ਕੀਤਾ ਲੋਕਤੰਤਰੀ ਤਰੀਕੇ ਦੇ ਨਾਲ ਕਿ ਅਸੀਂ ਵਿਰੋਧ ਕਰਦੇ ਹਾਂ।
ਠੀਕ ਹੈ।
ਸੋ ਉਹ ਜਿਹੜੀ ਗੱਲ ਹੈ, ਜੇ ਸਰਕਾਰ ਦਾ ਇੱਕ ਮੇਨ ਬੰਦਾ ਮੰਨਦਾ ਹੈ, ਇਹ ਤੋਂ ਦੋ ਅਰਥ ਸਿੱਧੇ ਨਿਕਲਦੇ ਨੇ ਕਿ ਕੌਮ ਠੀਕ ਸੀ, ਆਹ ਮੁਲਕ ਗਲਤ ਸੀ। ਇਹਨਾਂ ਨੂੰ ਆਪਣੀ ਪਾਰਲੀਮੈਂਟ ਦੇ ਵਿੱਚ ਪਾਸ ਕਰਨਾ ਚਾਹੀਦਾ ਹੈ। ਤੇ ਚਿਦੰਬਰਮ ਨੂੰ ਆਪਣੀ ਜਿਹੜੀ ਗੱਲ ਹੈ ਉਹ ਪਾਰਲੀਮੈਂਟ 'ਚ ਰੱਖਣੀ ਚਾਹੀਦੀ ਹੈ। ਦੂਸਰੀ ਗੱਲ, ਸਰਦਾਰ ਸਿਮਰਨਜੀਤ ਸਿੰਘ ਮਾਨ 1984 ਤੋਂ ਲੈ ਕਰਕੇ ਅੱਜ ਤੱਕ ਕਹਿੰਦੇ ਆ ਰਹੇ ਨੇ, ਜੇ ਚਿਦੰਬਰਮ ਨੇ ਇਹ ਗਲਤੀ ਮੰਨ ਲਈ ਹੈ ਤਾਂ ਤੁਸੀਂ ਦੇਖਿਓ ਬੜੀ ਜਲਦੀ ਉਹ ਗਲਤੀ ਵੀ ਮੰਨੇਗਾ ਜਿਹੜਾ ਕਨਿਸ਼ਕ ਕਾਂਡ, ਕੈਨੇਡਾ ਤੋਂ ਫਲਾਈਂਗ ਜਾ ਰਹੀ ਸੀ ਆਇਰਲੈਂਡ, ਤੇ ਆਇਰਲੈਂਡ ਦੇ ਸਮੁੰਦਰ ਦੇ ਉੱਪਰ ਉਹਦਾ ਬੰਬ ਧਮਾਕਾ, ਉਹ ਸਿੱਖਾਂ ਦੇ ਨਾਮ ਮੜ੍ਹਿਆ ਗਿਆ। ਮਾਨ ਸਾਹਿਬ ਉਸ ਵਕਤ ਦੇ ਕਹਿੰਦੇ ਨੇ ਕਿ ਚਿਦੰਬਰਮ ਇਹਦੇ ਪਿੱਛੇ ਸੀ। ਅੱਜ 40 ਸਾਲ ਤੋਂ, ਜੇ 40 ਸਾਲ ਤੋਂ ਮਾਨ ਸਾਹਿਬ ਨੇ ਕਿਹਾ, ਇਹ ਵੀ ਜੋ ਅੱਜ ਚਿਦੰਬਰਮ ਮੰਨ ਰਿਹਾ, ਇਹ ਵੀ ਕੌਮ ਨੇ ਕਿਹਾ ਸੀ, ਤਾਂ ਉਹ ਛੇਤੀ ਇਹ ਵੀ ਮੰਨੇਗਾ। ਦੂਜੀ ਗੱਲ ਇਹ ਹੈ ਕਿ ਬੀਜੇਪੀ ਅੱਜ ਕਹਿ ਰਹੀ ਹੈ ਕਿ ਜੇ ਚਿਦੰਬਰਮ ਨੇ ਮੰਨ ਲਿਆ ਉਸ ਸਰਕਾਰ ਦਾ ਫੈਸਲਾ ਗਲਤ ਸੀ, ਪਰ ਮੈਂ ਬੀਜੇਪੀ ਦੇ ਆਰਪੀ ਸਿੰਘ ਜੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਉਸ ਵਕਤ ਦੀ ਬੀਜੇਪੀ ਨੇ ਮੰਗ ਕੀਤੀ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਮਿਲਟਰੀ ਲੈ ਕੇ ਜਾਈ ਜਾਵੇ ਜਲਦੀ, ਤੇ ਕਿਤਾਬ ਲਿਖੀ ਹੈ ਉਹਨਾਂ ਦੇ ਸਭ ਤੋਂ ਵੱਡੇ ਲੀਡਰ ਨੇ ਲਾਲ ਕਿਸ਼ਨ ਅਡਵਾਨੀ ਨੇ, ਮਾਈ ਕੰਟਰੀ ਮਾਈ ਲਾਈਫ। ਉਸ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਇੰਦਰਾ ਗਾਂਧੀ ਹਮਲਾ ਕਰਨ ਤੋਂ ਝਿਜਕਦੀ ਸੀ ਦਰਬਾਰ ਸਾਹਿਬ ਤੇ, ਅਸੀਂ ਉਹਨੂੰ ਉਤਸ਼ਾਹ ਦੇ ਕੇ ਮਤਲਬ ਕਿ ਹਮਲਾ ਕਰਵਾਇਆ। ਜੇ ਬੀਜੇਪੀ ਦੀ ਉਸ ਵਕਤ ਦੀ ਲੀਡਰਸ਼ਿਪ ਕਹਿ ਰਹੀ ਹੈ, ਫਿਰ ਅੰਦਰ ਜਾ ਕੇ ਹਾਊਸ ਦੇ ਵਿੱਚ ਉਹਨਾਂ ਨੇ ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਕਿਹਾ। ਇਹ ਸਾਰੀਆਂ ਗੱਲਾਂ ਦਾ ਹੁੰਦਿਆਂ ਅੱਜ ਨਾ ਕਾਂਗਰਸ ਭੱਜ ਸਕਦੀ ਹੈ, ਨਾ ਬੀਜੇਪੀ ਭੱਜ ਸਕਦੀ ਹੈ। ਇੱਕੋ ਹੀ ਰਾਹ ਹੈ ਕਿ ਸਰਬਸੰਮਤੀ ਨਾਲ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕਰਨ ਕਿ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹਨੂੰ ਅਸੀਂ ਮਤਲਬ ਕਿ ਅੱਜ ਮਤਾ ਪਾ ਕੇ ਨਿੰਦਦੇ ਆ ਤੇ ਰੱਦ ਕਰਦੇ ਆ, ਉਹ ਹਮਲਾ ਗਲਤ ਸੀ। ਫਿਰ ਸਿੱਖ ਕੌਮ ਸੋਚੂਗੀ ਕਿ ਅੱਗੇ ਇੰਟਰਨੈਸ਼ਨਲ ਕੋਰਟ ਵਿੱਚ ਜਾ ਕੇ ਅਸੀਂ ਕੀ ਕਰਨਾ ਹੈ। ਇਸ ਲਈ ਅੱਜ ਮੈਂ ਲਾਸਟ ਵਿੱਚ ਕਹਿਣਾ ਆਪਣੀ ਪਾਰਟੀ ਵੱਲੋਂ, ਸਰਦਾਰ ਬੇਅੰਤ ਸਿੰਘ ਸ਼ਹੀਦ, ਸਰਦਾਰ ਸਤਵੰਤ ਸਿੰਘ ਸ਼ਹੀਦ, ਸਰਦਾਰ ਕੇਹਰ ਸਿੰਘ ਸ਼ਹੀਦ ਦਾ ਮਤਲਬ ਕਿ ਜਸਟੀਫਾਈਡ ਹੋ ਗਿਆ ਕਿ ਉਹਨਾਂ ਨੇ ਇੱਕ ਮੁਜਰਮ ਨੂੰ ਬਿਲਕੁਲ ਸਹੀ ਸਜ਼ਾ ਦਿੱਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।